ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਤਿੰਨ ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਕੱਲ੍ਹ ਵੀ ਦੱਸਿਆ ਹੋਇਆ ਸੀਗਾ ਕਿ ਸਵੇਰ ਵੇਲੇ ਮੀਂਹ ਪੈਣ ਦੀ ਸੰਭਾਵਨਾ ਹੈ, ਤਕਰੀਬਨ ਉਸੇ ਤਰ੍ਹਾਂ ਹੀ ਹੋਇਆ। ਅੰਮ੍ਰਿਤਸਰ ਦੇ ਬਹੁਤ ਸਾਰੇ ਇਲਾਕੇ, ਗੁਰਦਾਸਪੁਰ ਦੇ ਬਹੁਤ ਸਾਰੇ ਇਲਾਕੇ, ਬਾਬਾ ਬਕਾਲਾ ਹੋ ਗਿਆ, ਬਟਾਲਾ ਹੋ ਗਿਆ, ਰਤੀਆ ਹੋ ਗਿਆ, ਇਹ ਬਿਆਸ ਦਾ ਇਲਾਕਾ ਹੋ ਗਿਆ, ਇਹਨਾਂ ਵਿੱਚ ਸਵੇਰ ਵੇਲੇ ਚੰਗਾ ਮੀਂਹ ਦੇਖਿਆ ਗਿਆ। ਉਸ ਤੋਂ ਬਾਅਦ ਇਹ ਕਪੂਰਥਲੇ ਦੇ ਇਲਾਕੇ, ਭੁਲੱਥ ਹੋ ਗਿਆ ਜਾਂ ਆਪਣੇ ਸੁਲਤਾਨਪੁਰ ਲੋਧੀ ਵਾਲੀ ਸਾਈਡ ਹੋ ਗਿਆ, ਫਿਲੌਰ ਹੋ ਗਿਆ, ਸ਼ਾਹਕੋਟ ਹੋ ਗਿਆ, ਨੂਰਮਹਿਲ, ਨਕੋਦਰ, ਜਲੰਧਰ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਪਿਆ। ਉਸ ਤੋਂ ਬਾਅਦ ਇਹ ਲੁਧਿਆਣੇ ਨੂੰ ਪਾਰ ਕਰਦਾ ਹੋਇਆ ਲੁਧਿਆਣੇ ਨੂੰ ਕਵਰ ਕੀਤਾ। ਨਾਲ ਲੱਗਦੇ ਇਲਾਕੇ ਜਿਵੇਂ ਜਗਰਾਉਂ ਹੋ ਗਿਆ, ਮਲੇਰਕੋਟਲਾ ਹੋ ਗਿਆ, ਖੰਨਾ ਹੋ ਗਿਆ, ਸਮਰਾਲਾ ਹੋ ਗਿਆ, ਦੁਰਾਹਾ ਹੋ ਗਿਆ, ਇਹਨਾਂ ਵਿੱਚ ਮੀਂਹ ਪੈਂਦਾ ਹੋਇਆ ਅੱਗੇ ਲੰਘਿਆ, ਜਿਹਦੇ ਵਿੱਚ ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਸੰਗਰੂਰ ਦੇ ਵੀ ਥੋੜ੍ਹੇ ਬਹੁਤੇ ਇਲਾਕਿਆਂ ਦੇ ਵਿੱਚ ਮੀਂਹ ਦੇਖਿਆ ਗਿਆ। ਦੂਸਰੀ ਤਰਫ ਬਠਿੰਡੇ ਦੇ ਕਾਫੀ ਇਲਾਕੇ, ਬਰਨਾਲੇ ਦੇ ਕਾਫੀ ਇਲਾਕੇ, ਮਾਨਸੇ ਦੇ ਇਲਾਕੇ, ਇਹਨਾਂ ਵਿੱਚ ਵੀ ਹਲਕੇ ਤੋਂ ਦਰਮਿਆਨਾ ਮੀਂਹ ਦੇਖਿਆ ਗਿਆ, ਜਿਵੇਂ ਰੱਲਾ ਹੋ ਗਿਆ, ਇਹਨਾਂ ਦੇ ਆਸ-ਪਾਸ ਖੇਤਰਾਂ ਦੇ ਵਿੱਚ ਵੀ ਸਵੇਰੇ ਵੇਲੇ ਤਕੜੀਆਂ ਛਿੱਟਾਂ ਲੱਗੀਆਂ। ਜੇਕਰ ਮੌਜੂਦਾ ਸਮੇਂ ਵਿੱਚ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਇਲਾਕੇ, ਰੋਪੜ ਦੇ ਇਲਾਕੇ, ਅਨੰਦਪੁਰ ਦੇ ਇਲਾਕੇ ਅਤੇ ਹਰਿ ਇਹ ਆਪਣੇ ਚੰਡੀਗੜ੍ਹ ਦੇ ਇਲਾਕੇ, ਪੰਚਕੂਲਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਇਹਨਾਂ ਵਿੱਚ ਵੀ ਮੌਜੂਦਾ ਸਮੇਂ ਦੇ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਜਾਰੀ ਹਨ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅੱਜ ਟੁੱਟਵੇਂ ਤੌਰ 'ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ ਹਨ। ਜਿਹੜੇ ਇਲਾਕੇ ਅਜੇ ਮੀਂਹ ਤੋਂ ਰਹਿਤ ਹਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਅਬੋਹਰ ਜਾਂ ਤਰਨਤਾਰਨ ਦੇ ਬਹੁਤ ਸਾਰੇ ਇਲਾਕੇ, ਉਹਨਾਂ ਵਿੱਚ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਇੱਕ ਚੰਗਾ ਵਧੀਆ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ। ਬਾਕੀ ਮਾਨਸੂਨ ਤਕਰੀਬਨ ਸਾਰੇ ਹੀ ਭਾਰਤ ਨੂੰ ਕਵਰ ਕਰ ਚੁੱਕੀ ਹੈ। ਮੌਸਮ ਵਿਭਾਗ ਨੇ ਇਸ ਦੀ ਜਾਣਕਾਰੀ ਦੇ ਦਿੱਤੀ ਹੈ, ਪਰ ਕੁਝ ਕੁ ਇਲਾਕਿਆਂ ਦੇ ਵਿੱਚ ਉਮੀਦ ਦੇ ਅਨੁਸਾਰ ਮੀਂਹ ਨਹੀਂ ਪਿਆ, ਪਰ ਅਗਲੇ ਦਿਨਾਂ ਵਿੱਚ ਉੱਥੇ ਵੀ ਇੱਕ ਵਧੀਆ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਹੈ।